Sach Kahoon ਵੇਖ ਰਹੇ ਦਰਸ਼ਕਾਂ ਦਾ ਸਵਾਗਤ, ਮੈਂ ਹਾਂ ਸੁਖਜੀਤ ਮਾਨ। ਇਸ ਵੇਲੇ ਅਸੀਂ ਬਠਿੰਡਾ ਦੇ ਬਾਬਾ ਸਾਹਿਬ ਅੰਬੇਦਕਰ ਪਾਰਕ ਜੋਗੀ ਨਗਰ ਦੇ ਵਿੱਚ ਖੜੇ ਹਾਂ। ਤਸਵੀਰਾਂ ਦੇ ਵਿੱਚ ਤੁਸੀਂ ਇਹ ਪਿੱਛੇ ਟਰਾਲੀ ਦੇਖ ਰਹੇ ਹੋਵੋਗੇ। ਦੇਖਣ ਨੂੰ ਇਹ ਇੱਕ ਆਮ ਟਰਾਲੀ ਹੈ, ਭੁਲੇਖਾ ਪੈਂਦਾ ਹੋਵੇਗਾ ਜਿਸ ਤਰ੍ਹਾਂ ਕਿਸਾਨ ਧਰਨੇ ਦੇ ਵਿੱਚ ਕਿਸਾਨ ਟਰਾਲੀਆਂ ਨੂੰ ਸਜਾ ਕੇ ਲੈ ਕੇ ਗਏ ਸੀ, ਉਸ ਤਰ੍ਹਾਂ ਦੀ ਟਰਾਲੀ ਹੈ, ਪਰ ਇਸ ਦੀ ਤਸਵੀਰ ਉਸ ਧਰਨੇ ਵਾਲੀ ਟਰਾਲੀ ਦੇ ਨਾਲੋਂ ਨਿਵੇਕਲੀ ਹੈ। ਇਸ ਦੇ ਵਿੱਚ ਦੇਸ਼ ਦਾ ਭਵਿੱਖ ਪੜ੍ਹਦਾ ਹੈ। ਤੁਸੀਂ ਸੋਚਦੇ ਹੋਵੋਗੇ ਟਰਾਲੀ ਦੇ ਵਿੱਚ ਇਹ ਕਿਸ ਤਰ੍ਹਾਂ ਬੱਚੇ ਪੜ੍ਹਦੇ ਹੋਣਗੇ। ਤੁਹਾਨੂੰ ਅੰਦਰ ਦੀਆਂ ਤਸਵੀਰਾਂ ਵੀ ਦਿਖਾਵਾਂਗੇ। ਇਹ ਗੁੱਡਵਿਲ ਮੋਬਾਈਲ ਸਕੂਲ ਹੈ। ਕਿਸੇ ਤਰ੍ਹਾਂ ਦਾ ਵੀ ਮੌਸਮ ਆਵੇ, ਹੜ੍ਹਾਂ ਦੇ ਵਿੱਚ ਵੀ ਜੇ ਅਗਰ ਪਾਣੀ ਦੇ ਨਾਲ ਸਕੂਲ ਘਿਰ ਜਾਂਦੇ ਨੇ, ਜ਼ਿਆਦਾਤਰ ਸਰਕਾਰੀ ਸਕੂਲਾਂ ਦੀ ਹਾਲਤ ਹੁੰਦੀ ਹੈ ਕਿ ਸਕੂਲ ਬੰਦ ਹੋ ਜਾਂਦੇ ਨੇ ਸਾਉਣ ਦੇ ਮਹੀਨੇ ਜਾਂ ਜ਼ਿਆਦਾਤਰ ਮੀਂਹ ਆਉਣ ਦੇ ਮੌਸਮ ਦੇ ਵਿੱਚ, ਪਰ ਇਹ ਸਕੂਲ ਹੈ ਉਚਾਈ ਦੇ ਵਿੱਚ ਵੀ ਹੈ, ਇੱਕ ਅੱਛੇ ਵਾਤਾਵਰਣ ਦੇ ਵਿੱਚ। ਤੁਸੀਂ ਅੰਦਰ ਦੇਖੋਗੇ ਕਿ ਇੱਕ ਸਮਾਰਟ ਸਕੂਲ ਦੇ ਵਾਂਗ ਅੰਦਰ ਪੂਰਾ ਜਿਹੜਾ ਟੇਬਲ ਲਾਇਆ ਗਿਆ ਹੈ, ਪੂਰਾ ਬਲੈਕ ਬੋਰਡ ਲਾਇਆ ਗਿਆ, ਬੱਚੇ ਪੂਰੇ ਸ਼ਾਂਤ ਮਾਹੌਲ ਦੇ ਵਿੱਚ ਪੜ੍ਹਾਈ ਕਰ ਰਹੇ ਨੇ, ਉਹਨਾਂ ਨੂੰ ਮੈਡਮ ਪੜ੍ਹਾਈ ਕਰ ਰਹੇ ਨੇ, ਪੱਖੇ ਲਗਾਏ ਗਏ ਨੇ ਸਕੂਲ ਦੇ ਵਿੱਚ। ਪੂਰੇ ਸਮਾਰਟ ਸਕੂਲ ਦੇ ਵਾਂਗ ਇੱਥੇ ਚਾਰਟ ਲੱਗੇ ਹੋਏ ਨੇ। ਚਾਰਟਾਂ ਦੇ ਵਿੱਚ ਮੈਡਮ ਬੱਚਿਆਂ ਨੂੰ ਪੂਰੀ ਤਰ੍ਹਾਂ ਪ੍ਰੈਕਟੀਕਲ ਜਿਹੜੀ ਪੜ੍ਹਾਈ ਕਰਵਾਉਂਦੇ ਨੇ। ਤੁਸੀਂ ਦੇਖ ਰਹੇ ਹੋ ਪੂਰਾ ਸ਼ਾਂਤ ਮਾਹੌਲ ਹੈ। ਸਾਡੇ ਆਉਣ ਦੇ ਬਾਵਜੂਦ ਵੀ ਬੱਚੇ ਆਪਣੀ ਲਗਨ ਦੇ ਨਾਲ ਪੜ੍ਹਾਈ ਦੇ ਵਿੱਚ ਜੁਟੇ ਹੋਏ ਨੇ। ਮੈਡਮ ਪੜ੍ਹਾਈ ਕਰਵਾ ਰਹੇ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਪੁੱਛਾਂਗੇ ਸਕੂਲ ਕਦੋਂ ਤੋਂ ਚੱਲ ਰਿਹਾ ਤੇ ਕਿੰਨੇ ਬੱਚੇ ਇਸ ਸਕੂਲ ਦੇ ਵਿੱਚ ਪੜ੍ਹਦੇ ਨੇ। ਸਕੂਲ ਜੇ ਟਰਾਲੀ ਦੇ ਵਿੱਚ ਚੱਲ ਰਹੇ, ਉਹ ਟੀਚਰ ਸਾਡੇ ਨਾਲ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪੁੱਛੇ ਮੈਡਮ ਸਤਿ ਸ਼੍ਰੀ ਅਕਾਲ, ਕੀ ਸ਼ੁਭ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਸਰ। ਸਰ, ਮੇਰਾ ਨਾਮ ਸ਼ਵੇਤਾ ਹੈਗਾ।
ਅੱਛਾ, ਅਸੀਂ ਲੰਘ ਰਹੇ ਸੀ, ਦੇਖਿਆ ਵੀ ਟਰਾਲੀ ਦੇ ਵਿੱਚ ਗੁੱਡਵਿਲ ਸੁਸਾਇਟੀ ਵੱਲੋਂ ਇਹ ਸਕੂਲ ਚਲਾਇਆ ਜਾ ਰਿਹਾ, ਬਹੁਤ ਹੀ ਜਿਹੜਾ ਚੰਗਾ ਉਪਰਾਲਾ ਹੈਗਾ। ਦੱਸੋਗੇ ਕਦੋਂ ਤੋਂ ਇਹ ਚੱਲ ਰਿਹਾ ਹੈ ਤੇ ਕਿੰਨੇ ਬੱਚੇ ਇੱਥੇ ਪੜ੍ਹਦੇ ਨੇ?
ਬਿਲਕੁਲ ਸਰ, ਬਿਲਕੁਲ ਸਰ। ਪਹਿਲੀ ਗੱਲ ਤਾਂ ਸਕੂਲ ਦਾ ਨਾਮ ਗੁੱਡਵਿਲ ਮੋਬਾਈਲ ਸਕੂਲ ਹੈ। ਇਹ ਗੁੱਡਵਿਲ ਸੁਸਾਇਟੀ ਦੀ ਤਰਫੋਂ ਚਲਾਇਆ ਜਾਂਦਾ ਹੈ। ਕੇ ਕੇ ਗਰਗ ਸਰ ਔਰ ਪੀਸੀ ਗਰਗ ਸਰ ਜਿਹੜੇ ਨੇ, ਇਹਨੂੰ ਚਲਾਉਂਦੇ ਨੇ ਸਰ।
ਜੀ
ਇਹਨੂੰ ਸਰ ਗੁੱਡਵਿਲ ਮੋਬਾਈਲ ਸਕੂਲ ਨੂੰ ਚੱਲਦੇ ਮਤਲਬ ਲਗਭਗ ਦੋ ਹਜ਼ਾਰ ਪੰਜ ਤੋਂ ਚੱਲਦਾ ਆ ਰਿਹਾ ਹੈ ਇਹ ਸਕੂਲ।
ਜੀ
ਹਾਂਜੀ ਸਰ, ਸਾਡੇ ਕੋਲ ਸਰ ਮਤਲਬ ਕਿ ਐਟ ਪ੍ਰੈਜ਼ੈਂਟ ਦੋ ਬੈਚਸ ਦੇ ਵਿੱਚ ਬੱਚੇ ਆਉਂਦੇ ਨੇ।
ਜੀ
ਇੱਕ ਬੈਚ ਦੇ ਵਿੱਚ ਸਰ ਛੋਟੇ ਬੱਚੇ ਆਉਂਦੇ ਨੇ, ਇੱਕ ਬੈਚ ਦੇ ਵਿੱਚ ਵੱਡੇ ਬੱਚੇ ਆਉਂਦੇ ਨੇ ਸਰ, ਜਿਹੜਾ ਨੂੰ ਕਿ ਅਸੀਂ ਆਪਣਾ ਪ੍ਰਾਇਮਰੀ ਐਜੂਕੇਸ਼ਨ ਪ੍ਰੋਵਾਈਡ ਕਰਦੇ ਹਾਂ ਤਾਂ ਕਿ ਉਹਨਾਂ ਨੂੰ ਅਸੀਂ ਆਪਣੀ ਗਵਰਨਮੈਂਟ ਸਕੂਲ ਦੇ ਵਿੱਚ ਐਡਮਿਸ਼ਨ ਕਰਵਾ ਪਾਈਏ।
ਹੂੰ ਓਕੇ ਜੀ।
ਹਾਂਜੀ ਸਰ।
ਅੱਛਾ, ਟੋਟਲ ਬੱਚਿਆਂ ਦੀ ਗਿਣਤੀ ਕਿੰਨੀ ਹੈਗੀ ਹੈ ਸਕੂਲ ਦੇ ਵਿੱਚ ਇੱਥੇ?
ਸਰ, ਟੋਟਲ ਇਸ ਹਿਸਾਬ ਨਾਲ ਨੇ ਕਿ ਟੋਟਲ ਸਾਡੇ ਕੋਲ ਬਤਾਲੀ ਸਟੂਡੈਂਟਸ ਹੁੰਦੇ ਨੇ। ਸਰ, ਇਹਨਾਂ ਨੂੰ ਅਸੀਂ ਸੈਗਰੀਗੇਟ ਕਰਦੇ ਨੇ। ਜਿਹੜੇ ਤਾਂ ਛੋਟੇ ਜਵਾਕ ਹੁੰਦੇ ਨੇ, ਉਹਨਾਂ ਨੂੰ ਅਸੀਂ ਸਰ ਫਰਸਟ ਬੈਚ ਦੇ ਵਿੱਚ ਬੁਲਾ ਲੈਂਦੇ ਹਾਂ ਔਰ ਜਿਹੜੇ ਸਰ ਛੋਟੇ ਬਟ ਬੜੇ ਜਵਾਕ ਹੁੰਦੇ ਨੇ, ਉਹਨਾਂ ਨੂੰ ਸਰ ਅਸੀਂ ਅੱਡ ਬੁਲਾ ਲੈਂਦੇ ਹੈਗੇ ਆ।
ਜੀ।
ਦੋ ਤੋਂ ਚਾਰ ਦੀ ਇਹਨਾਂ ਦੀ ਟਾਈਮਿੰਗ ਰਹਿੰਦੀ ਹੈਗੀ, ਜਿਸ ਦੇ ਵਿੱਚ ਕਿ ਦੋ ਤੋਂ ਤਿੰਨ ਜਿਹੜੇ ਨੇ ਉਹ ਆਪਣੇ ਛੋਟੇ ਬੱਚੇ ਆਉਂਦੇ ਨੇ, ਤਿੰਨ ਤੋਂ ਚਾਰ ਜਿਹੜੇ ਨੇ ਉਹ ਆਪਣੇ ਵੱਡੇ ਬੱਚੇ ਆਉਂਦੇ ਨੇ।
ਮੈਂ ਦੇਖ ਰਿਹਾ ਸੀ ਕੁਝ ਬੱਚੇ ਇੱਥੋਂ ਦੀ ਬਿਨ ਬਸਤੇ ਤੋਂ ਲੰਘ ਰਹੇ ਸੀ, ਤੁਸੀਂ ਉਹਨਾਂ ਨੂੰ ਮੋਟੀਵੇਟ ਕਰ ਰਹੇ ਸੀ ਵੀ ਸਕੂਲ ਆਓ, ਤੁਸੀਂ ਪੜ੍ਹੋ। ਕੀ ਇਸ ਤਰ੍ਹਾਂ ਵੀ ਹੁੰਦਾ ਵੀ ਤੁਸੀਂ ਬੱਚਿਆਂ ਦੇ ਘਰਾਂ ਦੇ ਵਿੱਚ ਜਾ ਕੇ ਪੇਰੈਂਟਸ ਨੂੰ ਬੋਲਦੇ ਹੋ ਵੀ ਬੱਚਿਆਂ ਨੂੰ ਸਕੂਲ ਭੇਜੋ?
ਬਿਲਕੁਲ ਸਰ। ਪਹਿਲਾਂ ਸਰ ਮਤਲਬ ਜਦੋਂ ਅਸੀਂ ਸਟਾਰਟ ਕੀਤਾ ਸੀ ਇਸ ਏਰੀਆ ਦੇ ਵਿੱਚ, ਉਦੋਂ ਅਸੀਂ ਕੀ ਸੀਗਾ, ਪਹਿਲਾਂ ਪੇਰੈਂਟਸ ਨੂੰ ਮੋਟੀਵੇਟ ਕੀਤਾ ਸੀ ਘਰ ਜਾ ਕੇ।
ਜੀ।
ਪੇਰੈਂਟਸ ਨਾਲ ਪਹਿਲਾਂ ਅਸੀਂ ਗੱਲਬਾਤ ਕੀਤੀ ਸੀਗੀ ਵੀ ਤੁਸੀਂ ਆਪਣੇ ਬੱਚਿਆਂ ਨੂੰ ਸਾਡੇ ਕੋਲ ਭੇਜੋ। ਕਈ ਵਾਰ ਕੀ ਹੁੰਦਾ ਹੈਗਾ, ਇਸ ਸਲਮ ਏਰੀਆ ਦੇ ਜਿਹੜੇ ਸਰ ਪੇਰੈਂਟਸ ਹੁੰਦੇ ਹੈਗੇ, ਆਪਣੀ ਕੁੜੀਆਂ ਨੂੰ ਨਹੀਂ ਭੇਜਦੇਗੇ।
ਜੀ
ਥੋੜੀ ਮਤਲਬ ਆਪਾਂ ਕਹਿ ਦਿੰਦੇ ਹਾਂ ਅੱਜ ਕੱਲ੍ਹ ਦੀ ਉਹਨਾਂ ਦੀ ਸੋਚ ਇੱਦਾਂ ਦੀ ਹੋ ਚੁੱਕੀ ਹੈ, ਅੱਜ ਕੱਲ੍ਹ ਦਾ ਮਾਹੌਲ ਇੱਦਾਂ ਦਾ ਹੋ ਚੁੱਕਾ ਵੀ ਆਪਣੀ ਕੁੜੀਆਂ ਨੂੰ ਦੂਰ ਨਹੀਂ ਭੇਜਦੇ।
ਬਿਲਕੁਲ।
ਬਟ ਅਸੀਂ ਉਹਨਾਂ ਨੂੰ ਹੌਸਲਾ ਦਿਲਾਉਂਦੇ ਹੈਗੇ ਹਾਂ। ਮੈਂ ਉਹਨਾਂ ਦੇ ਘਰ ਘਰ ਜਾ ਕੇ ਉਹਨਾਂ ਨੂੰ ਇਹ ਹੌਸਲਾ ਦਿਲਾਇਆ ਵੀ ਇਹ ਸਕੂਲ ਤੁਹਾਡੇ ਘਰ ਦੇ ਕੋਲ ਹੀ ਖੜਾ ਹੋਏਗਾ।
ਹੂੰ
ਇਹ ਸਕੂਲ ਜਿਹੜਾ ਅਸੀਂ ਪੂਰੇ ਵੈਨ 'ਚ ਬਣਾਇਆ ਹੋਇਆ ਹੈਗਾ, ਟਰੈਕਟਰ ਟਰਾਲੀ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਪੂਰੀ ਪ੍ਰੋਪਰ ਵੈਂਟੀਲੇਸ਼ਨ ਹੈਗੀ ਹੈ।
ਜੀ ਜੀ।
ਬੱਚਿਆਂ ਵਾਸਤੇ ਅਸੀਂ ਵਿੰਡੋਜ਼ ਵਗੈਰਾ ਲਗਵਾ ਰੱਖੀਆਂ ਹੈਗੀਆਂ, ਫੈਨ ਪ੍ਰੋਵਾਈਡ ਕਰ ਰੱਖਿਆ ਹੈ।
ਇੱਕ ਸਮਾਰਟ ਸਕੂਲ ਦਾ ਭੁਲੇਖਾ ਪਾਉਂਦਾ ਹੈ।
ਬਿਲਕੁਲ ਜੀ, ਬਿਲਕੁਲ ਬਿਲਕੁਲ ਸਰ।
ਹਾਂ
ਮਤਲਬ ਬੱਚਿਆਂ ਨੂੰ ਕਿਸੇ ਵੀ ਤਰੀਕੇ ਦੀ ਤੰਗੀ ਨਾ ਆਵੇ, ਅਸੀਂ ਪੇਰੈਂਟਸ ਨੂੰ ਮਤਲਬ ਪੂਰਾ ਇਹ ਸਮਝਾ ਕੇ ਫਿਰ ਹੀ ਅਸੀਂ ਬੱਚਿਆਂ ਨੂੰ ਐਡਮਿਟ ਕੀਤਾ ਹੈਗਾ।
ਜੀ।
ਕਈ ਵਾਰ ਬੱਚੇ ਲੰਘਦੇ ਵੀ ਜਾਂਦੇ, ਸਾਨੂੰ ਇਹ ਹੁੰਦਾ ਵੀ ਅਸੀਂ ਜਿੰਨੀ ਐਜੂਕੇਸ਼ਨ ਪ੍ਰੋਵਾਈਡ ਕਰ ਪਾਈਏ, ਉਹਨਾਂ ਅਸੀਂ ਬੱਚਿਆਂ ਨੂੰ ਐਜੂਕੇਸ਼ਨ ਪ੍ਰੋਵਾਈਡ ਕਰ ਸਕੀਏ।
ਮੈਂ ਦੇਖ ਰਿਹਾ ਸੀ ਵੀ ਬੱਚੇ ਸਾਰੇ ਪੂਰੇ ਦੇ ਪੂਰੇ ਆਪਣੇ ਕੰਮ 'ਚ ਮਗਨ ਨੇ। ਸਟੇਸ਼ਨਰੀ ਵੀ ਇੱਥੋਂ ਹੀ ਮੁਹੱਈਆ ਕਰਵਾਈ ਜਾਂਦੀ ਹੈ ਜਾਂ ਬੱਚੇ ਆਪਣੀ ਲੈ ਕੇ ਆਉਂਦੇ ਆ?
ਸਰ, ਸਟੇਸ਼ਨਰੀ ਅਸੀਂ ਖੁਦ ਪ੍ਰੋਵਾਈਡ ਕਰਦੇ ਹਾਂ ਬੱਚਿਆਂ ਨੂੰ।
ਜੀ।
ਅਸੀਂ ਰੋਜ਼ ਦੀ ਮਤਲਬ ਕੀ ਕਹਿੰਦੇ ਨੇ ਬੱਚਿਆਂ ਨੂੰ ਰਿਫਰੈਸ਼ਮੈਂਟ ਵੀ ਪ੍ਰੋਵਾਈਡ ਕਰਦੇ ਹੈਗੇ ਆ। ਕਦੇ ਬਨਾਨਾਸ ਦੇਤੇ, ਕਈ ਵਾਰ ਬਿਸਕਿਟਸ ਦੇਤੇ, ਕਈ ਵਾਰ ਅਸੀਂ ਬੱਚਿਆਂ ਨੂੰ ਮਤਲਬ ਕਿ ਚਨੇ ਵਗੈਰਾ ਦੇ ਦਿੰਦੇ ਹੈਗੇ ਆ, ਮਤਲਬ ਹੈਲਥੀ ਫੂਡ ਜਿਹੜੇ ਜਿਹਦੇ ਕਰਕੇ ਕਿ ਬੱਚਿਆਂ ਨੂੰ ਮਤਲਬ ਲੱਗੇ ਵੀ ਹਾਂ ਚਲੋ ਵਧੀਆ ਹੈਗਾ ਇਹ ਚੀਜ਼ ਨਾਲ।
ਮਤਲਬ ਜਿਸ ਤਰ੍ਹਾਂ ਇੱਕ ਸਰਕਾਰੀ ਸਕੂਲ 'ਚ ਮਿਡ ਡੇ ਮੀਲ ਹੁੰਦਾ, ਉਸ ਤਰ੍ਹਾਂ ਤੁਸੀਂ ਵੀ ਖਾਣਾ ਮੁਹੱਈਆ ਕਰਵਾਉਂਦੇ ਹੋ।
ਹਾਂਜੀ ਬਿਲਕੁਲ ਸਰ, ਬਿਲਕੁਲ ਸਰ।
ਅੱਛਾ, ਕੁਝ ਬੱਚੇ ਇਸ ਤਰ੍ਹਾਂ ਦੇ ਵੀ ਹੋਣਗੇ ਜਿਹੜੇ ਇੱਥੋਂ ਪੜ੍ਹ ਕੇ ਵੱਡੀਆਂ ਕਲਾਸਾਂ ਦੇ ਵਿੱਚ ਚਲੇ ਗਏ ਹੋਣਗੇ। ਕਿੰਨਾ ਟਾਈਮ ਇਹ ਸਕੂਲ ਨੂੰ ਤੁਸੀਂ ਦੱਸਿਆ ਜਿਹੜਾ ਦੋ ਹਜ਼ਾਰ ਨੌ ਤੋਂ ਚਲਾ ਰਹੇ ਹੈਗੇ ਆ?
ਹਾਂਜੀ ਹਾਂਜੀ ਸਰ। ਮਤਲਬ ਸਰ ਮੈਂ ਲਾਸਟ ਈਅਰ ਗੋਪਾਲ ਨਗਰ 'ਚ ਪੜ੍ਹਾ ਕੇ ਆਈ ਸੀਗੀ। ਉਹਦੇ ਵਿੱਚ ਅਸੀਂ ਜਿਹੜੇ ਬੱਚੇ ਪੜ੍ਹਾਏ ਸੀਗੇ, ਉਹਨਾਂ ਨੂੰ ਅਸੀਂ ਪੜ੍ਹਾਉਣ ਤੋਂ ਬਾਅਦ ਆਪਣੇ ਗਵਰਨਮੈਂਟ ਸਕੂਲ ਦੇ ਵਿੱਚ ਐਡਮਿਟ ਕਰਵਾ ਕੇ ਆਈ ਸੀ। ਕੁਝ ਬੱਚਿਆਂ ਦਾ ਅਸੀਂ ਫਿਫਥ ਦੇ ਵਿੱਚ ਐਡਮਿਸ਼ਨ ਕਰਵਾਇਆ ਡਾਇਰੈਕਟਲੀ ਫਿਫਥ ਦੇ ਵਿੱਚ ਸਰ।
ਜੀ
ਮਤਲਬ ਕਿ ਐਂਟਰੈਂਸ ਐਗਜ਼ਾਮ ਹੁੰਦਾ ਹੈਗਾ ਗਵਰਨਮੈਂਟ ਦੇ ਸਕੂਲ ਗਵਰਨਮੈਂਟ ਸਕੂਲ ਦੇ ਵਿੱਚ, ਉੱਥੇ ਅਸੀਂ ਐਂਟਰੈਂਸ ਦਿਲਾ ਕੇ ਬੱਚੇ ਦਾ ਉੱਥੇ ਐਡਮਿਟ ਕਰਵਾ ਕੇ ਆਈ ਸੀ ਸਰ ਇਸ ਬੱਚੇ ਨੂੰ।
ਜੀ। ਹੋਰ ਕੀ ਬੱਚਿਆਂ ਨੂੰ ਤੁਸੀਂ ਕੋਈ ਖੇਡਾਂ ਦੀ ਐਕਟੀਵਿਟੀ ਵੀ ਕਰਵਾਉਂਦੇ ਹੋ ਜਾਂ ਸਿਰਫ ਇੱਥੇ ਇੰਡੋਰ ਬੱਚੇ ਪੜ੍ਹਦੇ ਹੀ ਨੇ ਕੁਝ?
ਸਰ ਮਤਲਬ ਕਿ ਕੋਈ ਵੀ ਓਕੇਜਨ ਆ ਜਾਏ, ਜਿਵੇਂ ਕਿ ਸਰ ਹੁਣੇ ਆਪਣਾ ਗਣੇਸ਼ ਚਤੁਰਥੀ ਗਿਆ ਹੈ, ਫਿਫਟੀਨਥ ਅਗਸਤ ਗਿਆ ਸੀ, ਪੰਦਰਾਂ ਅਗਸਤ ਵਾਲੇ ਦਿਨ ਵੀ ਅਸੀਂ ਇੱਥੇ ਝੰਡਾ ਲਹਿਰਾਇਆ ਸੀ ਸਰ।
ਜੀ ਜੀ
ਮਤਲਬ ਕੋਈ ਵੀ ਫੈਸਟੀਵਲ ਆ ਜਾਏ, ਅਸੀਂ ਬੱਚਿਆਂ ਨੂੰ ਹਰ ਚੀਜ਼ ਬਾਰੇ ਦੱਸਦੇ ਹਾਂ, ਉਹ ਸੈਲੀਬ੍ਰੇਟ ਵੀ ਕਰਵਾਇਆ ਜਾਂਦਾ ਕਲਾਸ ਦੇ ਵਿੱਚ।
ਜੀ। ਸ਼ਹਿਰ ਦੇ ਕੁਝ ਲੋਕ ਇਹੋ ਜਿਹੇ ਵੀ ਹੋਣਗੇ ਜੋ ਆਪਣੇ ਖਾਸ ਮੌਕੇ, ਜਨਮ ਦਿਨ ਹੈ, ਬੱਚੇ ਦਾ ਜਨਮ ਦਿਨ ਹੈ, ਵਿਆਹ ਦੀ ਵਰ੍ਹੇਗੰਢ ਹੈ, ਤਾਂ ਬੱਚਿਆਂ ਦੀ ਮਦਦ ਵਾਸਤੇ ਇੱਥੇ ਬੋੜਦੇ ਆ ਫਿਰ ਉਹ?
ਹਾਂਜੀ ਸਰ, ਮੇਨਲੀ ਤਾਂ ਮਤਲਬ ਕੀ ਕਹਿੰਦੇ ਹੁੰਦੇ, ਜਿਹੜੇ ਗੁੱਡਵਿਲ ਸੁਸਾਇਟੀ ਦੇ ਮੈਂਬਰਸ ਨੇ ਸਰ, ਉਹ ਹਮ- ਮਤਲਬ ਪਹੁੰਚਦੇ ਹੈਗੇ ਆ।
ਜੀ।
ਕੋਈ ਵੀ ਮਤਲਬ ਕਿ ਬੱਚੇ ਨੂੰ ਇਨਕਰੇਜਮੈਂਟ ਹੁੰਦੀ ਹੈਗੀ ਹੈ, ਉਹ ਆ ਕੇ ਉਹਨਾਂ ਨੂੰ ਇਨਕਰੇਜ ਕਰਦੇ ਹੈਗੇ ਆ, ਬੱਚਿਆਂ ਨੂੰ ਹਰ ਚੀਜ਼ ਬਾਰੇ ਦੱਸਦੇ ਹੈਗੇ ਆ ਬੱਚਿਆਂ ਨੂੰ, ਤਾਂ ਕਿ ਬੱਚੇ ਮੋਟੀਵੇਟ ਹੋ ਕੇ ਹੋਰ ਲਗਨ ਨਾਲ ਪੜ੍ਹ ਸਕਣ।
ਜੀ। ਜੀ। ਜੀ, ਤੁਸੀਂ ਮੈਮ ਦੇ ਮੂੰਹੋਂ ਸੁਣਿਆ ਕਿ ਦੋ ਹਜ਼ਾਰ ਨੌਂ ਤੋਂ ਇਹ ਸਕੂਲ ਚੱਲ ਰਿਹਾ ਹੈ, ਗੁੱਡਵਿਲ ਮੋਬਾਈਲ ਸਕੂਲ ਹੈਗਾ, ਅ, ਬਠਿੰਡਾ ਦੇ ਵਿੱਚ ਚੱਲਦਾ, ਇੱਕ ਟਰਾਲੀ ਦੇ ਵਿੱਚ ਸਕੂਲ ਚੱਲਦਾ। ਬਹੁਤ ਵਧੀਆ ਉਪਰਾਲਾ ਜਿਹੜਾ ਗੁੱਡਵਿਲ ਸੁਸਾਇਟੀ ਵੱਲੋਂ ਕੀਤਾ ਗਿਆ। ਸੁਸਾਇਟੀ ਬਠਿੰਡਾ ਦੇ ਵਿੱਚ ਹੋਰ ਵੀ ਸਮਾਜ ਸੇਵਾ ਦੇ ਬਹੁਤ ਸਾਰੇ ਕਾਰਜ ਕਰਦੀ ਹੈ, ਪਰ ਵਿੱਦਿਆ ਦਾ ਦਾਨ, ਮੈਂ ਕਹਿ ਸਕਦਾ ਇੱਕ ਅਜਿਹਾ ਵਿੱਦਿਆ ਦਾਨੀ ਜਿੱਥੇ ਵਿਦਿਆਰਥੀਆਂ ਦੀ ਨਹੀਂ ਲੱਗਦੀ ਚਵਾਨੀ, ਤਾਂ ਬਹੁਤ ਹੀ ਵਧੀਆ ਉਪਰਾਲਾ ਜਿਹੜਾ ਇਹ ਗੁੱਡਵਿਲ ਸੁਸਾਇਟੀ ਵੱਲੋਂ ਕੀਤਾ ਗਿਆ। ਅਸੀਂ ਇਹਨਾਂ ਦੇ ਉਪਰਾਲੇ ਨੂੰ ਸਲਾਮ ਕਰਦੇ ਹਾਂ ਤੇ ਉਹਨਾਂ ਸਮਾਜ ਸੇਵੀਆਂ ਨੂੰ ਵੀ ਅਪੀਲ ਕਰਦੇ ਹਾਂ ਜੋ ਆਪਣੇ ਬੱਚੇ ਦਾ ਜਨਮ ਦਿਨ, ਵਿਆਹ ਵਰ੍ਹੇਗੰਢ ਅਜਿਹੇ ਮੌਕੇ ਕੋਈ ਹੋਰ ਖਰਚ ਕਰਨ ਦੀ ਬਜਾਏ ਇਸ ਸਕੂਲ ਦੇ ਵਿੱਚ ਆਉਣ, ਇਹਨਾਂ ਸੰਸਥਾਵਾਂ ਦੇ ਵਿੱਚ ਜਿਹੜੇ ਸਕੂਲ ਚੱਲਦੇ ਆ, ਬੱਚਿਆਂ ਦੀ ਪੜ੍ਹਾਈ ਦੇ ਵਿੱਚ ਮਦਦ ਕਰਨ। ਸੱਚ ਕਹੂੰ ਲਈ ਬਠਿੰਡਾ ਤੋਂ ਸੁਖਜੀਤ ਮਾਨ।